ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੀਆਂ ਸੜਕਾਂ 'ਚ ਮੰਡੀ ਬੋਰਡ ਵੱਲੋਂ ਕਰਵਾਏ ਗਏ ਪੇਚ ਵਰਕ ਤੋਂ ਬਾਅਦ ਪਿਛਲੇ ਕਾਫੀ ਸਮੇਂ ਤੋਂ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਤੋਂ ਥੋੜੀ ਰਾਹਤ ਜ਼ਰੂਰ ਮਿਲੀ ਹੈ, ਪਰ ਲੋਕਾਂ ਵੱਲੋਂ ਇਸ ਦੇ ਮੁਕੰਮਲ ਸਮਾਧਾਨ ਲਈ ਇਹਨਾਂ ਸੜਕਾਂ ਦੀ ਮੁਕੰਮਲ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸਰਬ ਭਾਰਤ ਨੌਜਵਾਨ ਸਭਾ ਨੇ ਵੀ ਇੱਥੋਂ ਦੀਆਂ ਸੜਕਾਂ ਦੀ ਮੁਕੰਮਲ ਮੁਰੰਮਤ ਕਰਵਾਉਣ ਦੀ ਮੰਗ ਕੀਤੀ ਹੈ। ਆਗੂਆਂ ਨੇ ਖਰਾਬ ਹੋਈਆਂ ਸੜਕਾਂ 'ਚ ਪੇਚ ਵਰਕ ਨੂੰ ਲੈ ਕੇ ਸੰਬੰਧਿਤ ਮਹਿਕਮੇ ਦਾ ਧੰਨਵਾਦ ਕਰਦਿਆਂ ਕਿਹਾ ਹੈ ਕਿ ਇਸ ਨਾਲ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ। ਆਗੂਆਂ ਨੇ ਮੰਗ ਕਰਦਿਆਂ ਕਿਹਾ ਹੈ ਕਿ ਇਨ੍ਹਾਂ ਸੜਕਾਂ ਦੀ ਮੁਕੰਮਲ ਮੁਰੰਮਤ ਕਰਵਾਈ ਜਾਵੇ ਅਤੇ ਸੜਕਾਂ ਦੇ ਕਿਨਾਰਿਆਂ ਤੇ ਮਜ਼ਬੂਤ ਦੀਵਾਰ ਬਣਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਇਨ੍ਹਾਂ ਸੜਕਾਂ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ।
ਸਾਡੇ ਵੱਲੋਂ ਪਿਛਲੇ ਸਾਲਾਂ, ਲਗਭਗ 1 ਸਾਲ ਪਹਿਲਾਂ ਵੱਡਾ ਸੰਘਰਸ਼ ਬਾਰਡਰ ਪੱਟੀ ਦੇ ਪਿੰਡਾਂ ਦੀਆਂ ਸਮੱਸਿਆ ਨੂੰ ਲੈ ਕੇ ਕੀਤਾ ਗਿਆ ਸੀ, ਮਾਨਯੋਗ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ। ਪਰ ਜਿਹੜਾ ਇਹ ਅਸੀਂ ਮੰਗਾਂ ਉਠਾਈਆਂ ਸੀ, ਉਹ ਮੰਗਾਂ ਦੀ ਪੂਰਤੀ ਹੋਈ ਹੈ ਤੇ ਅਸੀਂ ਖਾਸ ਕਰਕੇ ਮੀਡੀਆ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ ਹੈ। ਕੁਝ ਮੰਗਾਂ ਰਹਿ ਗਈਆਂ ਨੇ, ਜਿਵੇਂ ਸਾਡੇ ਬਾਰਡਰ ਪੱਟੀ ਦੇ ਨਾਲ ਜਿਹੜੀਆਂ ਸੜਕਾਂ ਬਣੀਆਂ ਨੇ, ਉਹਨਾਂ ਦੀ ਬਰਮਾ ਤਿਆਰ ਹੋਣ ਵਾਲੀਆਂ ਨੇ। ਉਹਨਾਂ ਨੂੰ ਬਰਮਾ, ਕਿਉਂਕਿ ਜਿੱਥੇ ਆਮ ਲੋਕ ਲੰਘਦੇ ਆ ਤੇ ਸਾਡੀ ਜਿਹੜੇ ਸਿਕਿਉਰਿਟੀ ਦਾ ਮਸਲਾ ਹੈ, BSF ਵੀ ਉਸ ਸੜਕਾਂ ਤੋਂ ਗੁਜ਼ਰਦੀ ਆ। ਜਦੋਂ ਸੜਕਾਂ ਛੋਟੀਆਂ ਹੋਣ ਕਾਰਨ, ਜਿਹੜੀਆਂ ਸਾਈਡਾਂ ਤੇ ਬਰਮਾ ਨਾ ਹੋਣ ਕਾਰਨ ਵੱਡੀ ਕੋਈ ਘਟਨਾ ਵਾਪਰ ਸਕਦੀ, ਜਿਹਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਸ ਦੇ ਨਾਲ ਹੀ ਜਿਹੜੇ ਸਿੱਖਿਆ ਦੇ ਮੁੱਦੇ ਤੇ ਜਿਹੜਾ ਵੱਡੇ ਪੱਧਰ ਤੇ ਸਾਡੇ ਉਹ ਪ੍ਰਬੰਧ ਕਰਨੇ ਚਾਹੀਦੇ ਆ। ਸਿੱਖਿਆ ਦੇ ਵਿੱਚ ਸਟਾਫ ਦੀ ਜਿਹੜੀ ਘਾਟ ਹੈ, ਉਹਨਾਂ ਨੂੰ ਕੁਝ ਨੂੰ ਪੂਰਾ ਕੀਤਾ ਗਿਆ ਹੈ, ਪਰ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਸਟਾਫ ਤੁਰੰਤ ਪੂਰਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਜਿਵੇਂ ਸਾਡੇ ਖੇਡਾਂ ਵਾਸਤੇ ਪਿੰਡ ਹਸਤਾ ਕਲਾਂ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ 22 ਕਿੱਲੇ, ਉਹਦੇ ਵਿੱਚ ਗਰਾਊਂਡ ਜਿਹੜਾ ਹੈ, ਉਹ 2 ਕਿੱਲਿਆਂ ਦਾ ਛੋਟਾ ਗਰਾਊਂਡ ਹੈ, ਜਿਹਦੇ ਵਿੱਚ ਘੱਟੋ ਘੱਟ 40 ਤੋਂ 50 ਪਿੰਡਾਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉਸ ਗਰਾਊਂਡ ਦੇ ਵਿੱਚ ਆਪ ਦੀ ਕੁਝ ਟ੍ਰੇਨਿੰਗ ਲੈਣ ਵਾਸਤੇ ਆਉਂਦੇ ਆ। ਉਹ ਉਸ ਨੂੰ ਵੱਡਾ ਕਰਕੇ 4 ਕਿੱਲਿਆਂ ਦਾ ਗਰਾਊਂਡ ਕੀਤਾ ਜਾਣਾ ਚਾਹੀਦਾ ਹੈ। ਇੱਕ ਉਹਦੇ ਵਿੱਚ ਕੁਝ ਵਾਲੀਬਾਲ ਦਾ ਗਰਾਊਂਡ ਜਿਹੜਾ ਹੈ, ਗਲਤ ਤਰੀਕੇ ਨਾਲ ਤਿਆਰ ਕੀਤਾ ਗਿਆ ਸੀ, ਤਾਂ ਅਸੀਂ ਮੰਗ ਕਰਦੇ ਹਾਂ ਉਹ ਜਿਹੜਾ ਵਾਲੀਬਾਲ ਦਾ ਗਰਾਊਂਡ ਤਿਆਰ ਕੀਤਾ ਗਿਆ ਹੈ, ਉਹਨੂੰ ਸਾਈਡ ਤੇ ਕੀਤਾ ਜਾਵੇ ਤੇ ਜਿਹੜਾ ਉੱਥੇ ਵੱਡਾ ਗਰਾਊਂਡ ਸਾਡੇ ਨੌਜਵਾਨ ਪੀੜ੍ਹੀ ਲਈ ਵੀ ਤਿਆਰ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਜੋ ਕੰਮ ਕੀਤੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਸਲੂਟ ਕਰਦੇ ਹਾਂ, ਪਰ ਜਿਹੜੀਆਂ ਰਹਿੰਦੀਆਂ ਕਮੀਆਂ ਨੇ, ਉਹਨਾਂ ਨੂੰ ਤੁਰੰਤ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੀਆਂ ਕਮੀਆਂ ਨੇ ਦੂਰ ਜਦੋਂ ਹੋ ਜਾਣ ਤਾਂ ਆਮ ਲੋਕ ਜਿਹੜੇ ਨੇ ਲੋਕ ਨੇ ਉਹ ਸੌਖੇ ਹੋ ਜਾਂਦੇ ਨੇ ਤੇ ਜਿਹੜੀਆਂ ਸਰਕਾਰਾਂ ਨੇ ਲੋਕਾਂ ਨੂੰ ਸੌਖਾ ਕਰਨ ਵਾਸਤੇ ਕੰਮ ਕਰਦੀਆਂ ਨੇ।
ਅਸੀਂ ਇਹ ਮੰਗ ਕੀਤੀ ਸਰਕਾਰ ਤੋਂ ਕਿ ਜਿੱਥੇ ਸੜਕਾਂ ਜ਼ਰੂਰੀ ਨੇ, ਜਿੱਥੇ ਸਕੂਲਾਂ ਦੇ ਵਿੱਚ ਲੈਕਚਰਰ, ਪ੍ਰਿੰਸੀਪਲ ਜ਼ਰੂਰੀ, ਉਹਦੇ ਨਾਲ ਹੀ ਨਾਲ ਸਾਨੂੰ ਸਰਕਾਰੀ ਜਿਹੜੀਆਂ ਬੱਸਾਂ ਦੀ ਵੀ ਸਾਡੀ ਮੰਗ ਉਹ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਸਾਡੇ ਜਿਹੜੇ ਮੁੰਡੇ ਕੁੜੀਆਂ, ਖਾਸ ਕਰਕੇ ਕੁੜੀਆਂ ਉਹ ਉਹਨਾਂ ਦਾ ਆਉਣਾ ਬਹੁਤ ਔਖਾ ਹੈ। ਹਰ ਇੱਕ ਬੱਚੇ ਨੂੰ ਮਾਂ-ਬਾਪ ਉਹਦਾ ਵਹੀਕਲ ਲੈ ਕੇ ਨਹੀਂ ਦੇ ਸਕਦਾ। ਤਾਂ ਕਾਫੀ ਹੱਦ ਤੱਕ ਜਿਹੜੀ ਹੈ ਇਹ ਮੰਗਾਂ ਪੂਰੀਆਂ ਹੋਈਆਂ। ਸੜਕਾਂ ਜਿਹੜੀਆਂ ਉਹ ਪੈਂਚਰ ਲਾ ਦਿੱਤੇ ਗਏ ਹੈ, ਉਹਦੇ ਸਾਈਡਾਂ ਤੇ ਜਿਹੜੇ ਬਰਮ ਹੈ, ਉਹ ਅੱਜ ਵੀ ਉਹਨਾਂ ਨੂੰ ਜਿਹੜਾ ਸੇਫਟੀ ਦੇਣੀ ਚਾਹੀਦੀ ਹੈ, ਉਹਨਾਂ ਸਾਈਡਾਂ ਤੇ ਬਰਮ ਤਿਆਰ ਕਰਕੇ, ਤਾਂ ਕਿ ਦੁਬਾਰਾ ਫਿਰ ਕਦੇ ਪਾਣੀ ਆਵੇ ਤਾਂ ਸੜਕਾਂ ਸਾਡੀਆਂ ਵਹਿ ਨਾ ਜਾਣ। ਔਰ ਸੜਕਾਂ ਨੂੰ ਪੈਂਚਰ ਲਾਉਣ ਦੀ ਬਜਾਏ ਥੋੜਾ ਕੰਮ ਹੋਇਆ ਹੈ, ਅਸੀਂ ਧੰਨਵਾਦ ਕਰਦੇ ਹਾਂ, ਪਰ ਉਹ ਪੂਰੀਆਂ ਸੜਕਾਂ ਬਣਨੀਆਂ ਚਾਹੀਦੀਆਂ। ਔਰ ਨਾਲ ਦੀ ਨਾਲ ਅਸੀਂ ਕਹਿੰਦੇ ਹਾਂ ਕਿ ਸਰਕਾਰੀ ਬੱਸ ਦਾ ਵੀ ਲੱਗਣਾ ਬਹੁਤ ਜ਼ਰੂਰੀ ਹੈ। ਮੰਗ ਸਾਡੀ ਸਰਕਾਰੀ ਬੱਸ ਦੀ ਸੀ, ਪਰ ਸਰਕਾਰ ਨੇ ਪ੍ਰਾਈਵੇਟ ਬੱਸਾਂ ਨੂੰ ਪਰਮਿਟ ਦਿੱਤੇ ਹੈ, ਦੋ ਬੱਸਾਂ ਲੱਗੀਆਂ, ਉਹ ਬਹੁਤ ਚੰਗੀ ਗੱਲ ਹੈ। ਲੋਕ ਬੜੇ ਸੁਖੀ ਹੋਏ ਆ, ਖਾਸ ਕਰਕੇ ਬੱਚਿਆਂ ਨੂੰ ਜਿਨ੍ਹਾਂ ਨੂੰ ਲੋੜ ਸੀ, ਉਹਨਾਂ ਦਾ ਸਕੂਲਾਂ ਕਾਲਜਾਂ ਵਿੱਚ ਆਉਣਾ ਜਾਣਾ ਵਧੀਆ ਹੋਇਆ ਹੈ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਪਿੰਡਾਂ ਦੇ ਵਿੱਚ ਗੁਲਾਬਾ ਹੋ ਗਿਆ, ਗੁਲਾਬੇ ਤੋਂ ਫਾਜ਼ਿਲਕਾ ਔਰ ਤੇਜਾ ਰੋਹਿਲਾ ਹੁੰਦੇ ਹੋਏ ਦੋਨਾ ਨਾਨਕਾ, ਉਹ ਸਾਰੇ ਪਿੰਡ ਕਵਰ ਕਰਕੇ ਸਰਕਾਰੀ ਬੱਸਾਂ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। ਉੱਥੇ ਦੋ ਤਿੰਨ ਬੱਸਾਂ ਲੱਗਣੀਆਂ ਚਾਹੀਦੀਆਂ ਤਾਂ ਕਿ ਉੱਥੋਂ ਦੇ ਲੋਕ ਜਿਹੜੇ ਹੈ ਉਹ ਵੀ ਸਰਕਾਰੀ ਬੱਸ ਦਾ ਆਨੰਦ ਮਾਣ ਸਕਣ ਔਰ ਸੌਖੇ ਹੋ ਸਕਣ। ਅਸੀਂ ਜਿੰਨਾ ਕੀਤਾ ਹੁਣ ਤੱਕ ਸਰਕਾਰ ਦਾ ਧੰਨਵਾਦ ਕਰਦੇ ਹਾਂ, ਪਰ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹ ਵੀ ਸਰਕਾਰ ਨੂੰ ਉਹਦੇ ਵੱਲ ਧਿਆਨ ਦੇ ਕੇ ਉਹਨਾਂ ਨੂੰ ਜਿਹੜਾ ਹੱਲ ਜ਼ਰੂਰ ਕਰਨਾ ਚਾਹੀਦਾ ਇਹਨਾਂ ਵੀ ਸਮੱਸਿਆਵਾਂ ਦਾ।